ਜੰਡਿਆਲਾ ਗੁਰੂ ਦੇ ਪਿੰਡ ਮੱਲੀਆ ਦੇ ਮੈਡੀਕਲ ਸਟੋਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਗੋਲੀਆਂ ਚਲਾਉਂਦੇ ਦੋ ਨੌਜਵਾਨ ਸੀ ਸੀ ਟੀ ਵੀ ਵਿੱਚ ਹੋਏ ਕੈਦ। ਅੰਮ੍ਰਿਤਸਰ ਦੇ ਨਜ਼ਦੀਕ ਹਲਕਾ ਜੰਡਿਆਲਾ ਦੇ ਪਿੰਡ ਮੱਲੀਆ ਵਿਖੇ ਦੋ ਧਿਰਾਂ ਦੀ ਰੰਜਿਸ਼ ਦੇ ਚੱਲਦੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਰੰਜਿਸ਼ ਦੇ ਤਹਿਤ ਇੱਕ ਨੌਜਵਾਨ ਵੱਲੋਂ ਆਪਣੇ ਸਾਥੀ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਮੈਡੀਕਲ ਸਟੋਰ ਤੇ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚਲਾਇਆ। ਸਾਰੀ ਘਟਨਾ ਦੀ ਵੀਡੀਓ ਸਾਹਮਣੇ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਗਈ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਮੈਡੀਕਲ ਸਟੋਰ ਦੇ ਮਾਲਿਕ ਦੇ ਬਿਆਨਾਂ ਤੇ ਪਰਚਾ ਦੇਣ ਦੀ ਗੱਲ ਕਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਜੰਡਿਆਲਾ ਦੇ ਐਸਐਚਓ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਪਿੰਡ ਮੱਲੀਆ ਵਿਖੇ ਇੱਕ ਮੈਡੀਕਲ ਸਟੋਰ ਤੇ ਗੋਲੀ ਚੱਲੀ ਹੈ, ਜਿਸ ਦੀ ਦੌਰਾਨ ਇਹ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਪਿੰਡ ਦੇ ਮੈਡੀਕਲ ਸਟੋਰ ਵਾਲੇ ਨੌਜਵਾਨ ਸਨਪ੍ਰੀਤ ਅਤੇ ਪਿੰਡ ਦੇ ਨੌਜਵਾਨ ਅਜੈ ਵਿੱਚ ਪਹਿਲਾਂ ਤੋਂ ਤਕਰਾਰ ਚੱਲਦਾ ਸੀ, ਜਿਸ ਦੇ ਚਲਦੇ ਪਹਿਲਾਂ ਵੀ ਦੋਵੇਂ ਨੌਜਵਾਨਾਂ ਵੱਲੋਂ ਆਪਣੇ ਸਾਥੀਆਂ ਨਾਲ ਇਕੱਠੇ ਹੋ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਸੀ, ਜਿਸ ਸੰਬੰਧੀ ਪਿੰਡ ਦੇ ਮੋਹਤਬਰਾਂ ਵੱਲੋਂ ਇਹਨਾਂ ਦਾ ਫੈਸਲਾ ਕਰਵਾਇਆ ਗਿਆ ਸੀ। ਪਰ ਉਪਰੰਤ ਫੈਸਲੇ ਦੋਵੇਂ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਪੋਸਟਾਂ ਪਾ ਰਹੇ ਸਨ, ਜਿਸ ਦੇ ਚਲਦੇ ਇੱਕ ਨੌਜਵਾਨ ਅਜੇ ਵੱਲੋਂ ਆਪਣੇ ਪਿਤਾ, ਜੋ ਪਹਿਲਾਂ ਹੀ ਜੇਲ੍ਹ ਵਿੱਚ ਹੈ, ਦੇ ਲਾਇਸੈਂਸੀ ਹਥਿਆਰ ਨਾਲ ਮੈਡੀਕਲ ਸਟੋਰ ਦੇ ਬਾਹਰ ਗੋਲੀਆਂ ਚਲਾਇਆ, ਜੋ ਕਿ ਸਾਰਾ ਮਾਮਲਾ ਦੁਕਾਨ ਦੇ ਸਾਹਮਣੇ ਲੱਗੇ ਸੀਸੀਟੀਵੀ ਵਿੱਚ ਕੈਦ ਹੋਇਆ ਹੈ ਅਤੇ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰ ਪੀੜੀਤ ਨੌਜਵਾਨ ਦੇ ਬਿਆਨਾਂ ਅਤੇ ਸੀਸੀਟੀਵੀ ਦੇ ਆਧਾਰ ਤੇ ਮੁਕੱਦਮਾ ਦਰਜ ਕਰਨ ਦੀ ਗੱਲ ਕਹੀ ਹੈ ਅਤੇ ਲਾਇਸੈਂਸੀ ਪਿਸਤੌਲ ਦੇ ਮਾਲਿਕ ਤੇ ਵੀ ਐਕਸ਼ਨ ਲੈਣ ਦੀ ਗੱਲ ਕੀਤੀ ਹੈ। ਉਧਰ ਪਿੰਡ ਵਾਸੀਆਂ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਪੁਲਿਸ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਕੀ ਨਾਮ ਆਪਣਾ?
ਨਿਹਾਲ ਸਿੰਘ।
ਸਰ, ਇਹ ਜਿਹੜੇ ਗੋਲੀਆਂ ਚੱਲੀਆਂ, ਕੀ ਕਾਰਨ ਹੈ ਕਿ ਗੋਲੀਆਂ ਨਹੀਂ ਚੱਲੀਆਂ ਜੀ?
ਗੋਲੀਆਂ ਦਾ ਹੁਣ ਕੀ ਪਤਾ ਮੈਨੂੰ, ਮੈਂ ਤਾਂ ਅੰਦਰ ਬੈਠਾ ਤੇ ਅੰਦਰ ਬੈਠਿਆਂ ਬਸ ਉਹ ਆਏ ਆ ਕਿਤੇ ਤੇ ਉਹਨਾਂ ਗੋਲੀਆਂ ਚਲਾਤੀਆਂ ਤੇ ਮੈਂ ਬਾਹਰ ਵੇਖਿਆ ਤੇ ਉਹ ਭੱਜ ਗਏ ਆ ਮੋਟਰਸਾਈਕਲ ਤੇ।
ਕਿੰਨੇ ਜਣੇ ਸੀ?
ਦੋ ਜਣੇ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਕਾਰਨ?
ਹੋਰ ਤਾਂ ਕੋਈ ਰੰਜਿਸ਼ ਨਹੀਂ, ਇਹੋ ਮੁੰਡਿਆਂ ਮੰਡਿਆਂ ਦਾ ਹੀ ਹੈਗਾ ਸੀ ਜਿਹੜਾ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਨੂੰ ਪੋਸਟਾਂ ਪਾਸਟਾਂ ਪਾਉਂਦੇ।
ਲੱਗਦਾ ਕੌਣ ਮੁੰਡੇ ਦਾ ਕੋਈ ਪਤਾ ਇਹਨਾਂ ਦਾ?
ਉਸ ਤਰ੍ਹਾਂ ਮੇਰਾ ਉਹ ਨਹੀਂ, ਉਹਦਾ ਨਹੀਂ ਕੋਈ ਪਤਾ।
ਇਹ ਪੁਲਿਸ ਨੂੰ
ਦਿੱਤੀ ਇਤਲਾਹ ਜੀ ਇਹਦੇ ਬਾਰੇ? ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ।
ਦਰਖਾਸਤ ਦਿੱਤੀ ਹੈ, ਕੀ ਕਹਿੰਦੇ ਪੁਲਿਸ ਵਾਲੇ ਵੀ ਕਾਰਵਾਈ?
ਪੁਲਿਸ ਵਾਲੇ ਬਿਆਨ ਸਾਡੇ ਲੈ ਲਏ ਆ, ਲਿਖ ਲਏ ਉਹਨਾਂ ਨੇ ਬਸ।
ਕਾਹਦੀ ਦੁਕਾਨ ਕਰਦੇ ਤੁਸੀਂ?
ਮੈਡੀਕਲ ਸਟੋਰ।
ਮੈਡੀਕਲ ਕਿਹੜੀ ਜਗ੍ਹਾ ਜੀ?
ਆ ਵੇਖੋ ਇੱਥੇ।
ਪਿੰਡ ਮੱਲੀਆਂ। ਪਿੰਡ ਮੱਲੀਆਂ।
ਮੈਂ ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਮੰਗ ਕਰਨੀ।
ਇਸ ਸਾਲ ਜਿਹੜੀ ਮੱਲੀਆਂ ਪਿੰਡ ਵਿੱਚ ਗੋਲੀ ਚੱਲੀ ਹੈ, ਕੀ ਕਰਨੀ ਹੈ?
ਸਾਨੂੰ ਅ, ਪੌਣੇ ਕੁ ਦੋ ਵਜੇ ਇਹਦੀ ਸੂਚਨਾ ਮਿਲੀ ਸੀਗੀ ਵੀ ਮੱਲੀਆਂ ਪਿੰਡ ਦੇ ਵਿੱਚ ਅ, ਫਾਇਰ ਹੋਇਆ ਵਾ। ਅਸੀਂ ਤੁਰੰਤ ਮੌਕੇ ਤੇ ਵਿਦਨ ਨੋ ਟਾਈਮ ਪਹੁੰਚੇ ਆ। ਪਹੁੰਚ ਕੇ ਤਸਦੀਕ ਕੀਤੀ ਆ ਸੀ ਸੀ ਟੀ ਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਦਾ ਲੜਕਾ ਵਾ ਸਨਮਪ੍ਰੀਤ ਸਿੰਘ, ਉਮਰ ਉਹਦੀ ਹੈਗੀ ਚੌਵੀ ਪੱਚੀ ਸਾਲ। ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਵਿਰਕ ਨਾਂ ਦਾ ਮੁੰਡਾ ਵਾ, ਜਿਹਦੇ ਨਾਲ ਤਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਮੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜ੍ਹੇ ਦਿਨ, ਦੋ ਤਿੰਨ ਦਿਨ ਪਹਿਲਾਂ। ਉਹ ਦਿਨ ਮੋਹਤਬਰ ਵਿਅਕਤੀਆਂ ਨੇ ਵਿੱਚ ਪੈ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ। ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ। ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਅ, ਚੰਗੀ ਨਹੀਂ ਕੀਤੀ, ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿ ਤਾ ਵੀ ਯਾਰ ਮੈਂ ਠੀਕ ਨਹੀਂ ਆ, ਮੈਂ ਬੈੱਡ 'ਤੇ ਆ, ਮੇਰੇ ਸੱਟ ਲੱਗੀ ਆ, ਤੂੰ ਜੋ ਕਰਨਾ ਮੈਨੂੰ ਠੀਕ ਹੋ ਲੈਣ ਦੇ, ਵੇਖ ਲਈ ਮੇਰੇ ਨਾਲ। ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੂਹੇ ਅਗਾੜੀ ਜਿਹੜੇ ਆ ਫਾਇਰ ਕੀਤੇ ਆ ਤੇ ਅਸੀਂ ਪਰਿਵਾਰ ਨੂੰ ਅ, ਬੁਲਾਇਆ ਵਾ। ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਚੱਲੇ?
ਸਰ ਲੱਗਦਾ ਨਹੀਂ ਹੈ
ਕਿੰਨੇ ਰਾਉਂਡ ਚੱਲੇ? ਕਿੰਨੇ ਫਾਇਰ ਹੋਏ?
ਤਿੰਨ ਫਾਇਰ ਹੋਏ ਆ ਜੀ।
ਸਰ ਲੱਗਦਾ ਨਹੀਂ ਹੈ ਕਿ ਬੱਚਿਆਂ ਨੂੰ ਜ਼ਿਆਦਾ ਖੁੱਲ੍ਹ ਮਿਲਦੀ ਜਾ ਰਹੀ ਹੈ, ਜ਼ਿਆਦਾ ਕ੍ਰਾਈਮ ਵੱਧਦਾ ਜਾ ਰਿਹਾ ਹੈ?
ਬਿਲਕੁਲ ਤੁਹਾਡੀ ਗੱਲ ਬਹੁਤ ਜ਼ਿਆਦਾ, ਤੁਸੀਂ ਵੈਲਿਡ ਗੱਲ ਕੀਤੀ ਆ, ਬਹੁਤ ਜ਼ਿਆਦਾ ਵੈਲਿਡ ਗੱਲ ਕੀਤੀ ਤੁਸੀਂ। ਬੱਚਿਆਂ ਦੇ ਉੱਪਰ ਮਾਂ ਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ। ਦੇਖੋ, ਇਹ ਅ, ਅੱਜ ਇਹ ਇਨਸੀਡੈਂਟ ਜਿਹੜਾ ਵਾ ਅ, ਬਚਾਅ ਹੋ ਗਿਆ ਵਾ। ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਿਆਂ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ। ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ, ਕੋਈ ਮਰ ਵੀ ਸਕਦਾ ਸੀ, ਕੋਈ ਇੰਜਰਡ ਹੋ ਸਕਦਾ ਸੀ। ਅੱਜ ਕੱਲ੍ਹ ਇੱਕ ਇੱਕ ਬੱਚਾ ਲੋਕਾਂ ਦਾ, ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਏ ਆ। ਪਤਾ ਨਹੀਂ ਅ, ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ੍ਹ ਦੇ ਦਿੱਤੀ ਆ ਕਿ ਤੁਸੀਂ ਜਿੱਧਰ ਮਰਜ਼ੀ ਜਾਓ ਆਓ। ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਦੇ ਮਿਲੇ ਆ। ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਅ, ਜਿਹੜਾ ਲਾਇਸੈਂਸੀ ਵੈਪਨ ਲੈ ਕੇ, ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਆ।
ਉਹ ਸਰ ਇਹੀ ਸੀ ਗੱਲ, ਹਥਿਆਰਾਂ ਤੇ ਤੇ ਜਿਸ ਹਿਸਾਬ ਨਾਲ ਪਾਬੰਦੀ ਲੱਗਣੀ ਚਾਹੀਦੀ, ਜਿੱਦਾਂ ਕਿ ਇਹਨਾਂ ਦੇ ਆਪਣੇ ਕੰਟਰੋਲ 'ਚ ਹਥਿਆਰ ਨਹੀਂ ਰਹਿੰਦੇ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਰਹਿੰਦੇ। ਇੱਥੇ ਵੀ ਮਤਲਬ ਕੋਈ
ਬਿਲਕੁਲ, ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫਤੀਸ਼ ਕਰਾਂਗੇ, ਪੂਰੀ ਡੂੰਘਾਈ ਨਾਲ ਤਫਤੀਸ਼ ਕਰਕੇ ਤੇ ਜਿਹੜਾ ਇਹ ਲਾਇਸੈਂਸੀ ਵੈਪਨ ਆ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਅ, ਜਿਹੜਾ ਹੈਗਾ ਵਾ ਉੱਤੇ ਕਾਰਵਾਈ ਕੀਤੀ ਜਾਊਗੀ। ਉਹਦੇ ਪਿਓ ਤੇ ਵੀ ਪਤਾ ਲੱਗਾ ਵੀ ਉਹ ਜਿਹੜਾ ਅ, ਅਜੇ ਆ ਵਿਰਕ, ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕੱਦਮੇ 'ਚ ਜੇਲ੍ਹ 'ਚ ਆ ਤੇ ਹੋ ਸਕਦਾ ਵਾ ਕਿ ਪਿੱਛੋਂ ਉਹਨੇ ਉਹਦੇ ਜੇਲ੍ਹ 'ਚ ਜਾਣ ਤੋਂ ਬਾਅਦ ਫਾਇਦਾ ਉਠਾਇਆ ਹੋਵੇ ਇਸ ਗੱਲ ਦਾ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ।
ਇਹ ਜਿਹੜੇ ਬੱਚੇ ਕ੍ਰਾਈਮ ਮਤਲਬ ਜ਼ਿਆਦਾ ਵੱਧ ਰਹੇ ਹੈਗੇ ਆ, ਇਹਨਾਂ ਵਾਸਤੇ ਕੀ ਕਰ ਰਹੀ ਪੁਲਿਸ?
ਮੇਰੀ ਤੇ ਇਹੋ ਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਇੱਕ ਤੇ ਹਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ, ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਵਾ ਉਹ ਮਾਂ ਪਿਓ ਵਾਚ ਕਰੇ, ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗਰਾਊਂਡ ਚੈੱਕ ਕਰੇ ਵੀ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ, ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਤਾਂ ਨਹੀਂ। ਅੱਜ ਕੱਲ੍ਹ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਨਾਂ ਬਿਨਾਂ ਵਜ੍ਹਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ, ਕ੍ਰਿਮੀਨਲਸ ਦੇ ਨਾਲ ਫੋਟੋਆਂ ਪਾ ਦਿੰਦੇ ਆ। ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਇਹ ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਬਾਰੇ ਜਿਹੜਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ।